ਸੇਵਾ ਬਹੁਤ ਕਰਦੀ ਹੈ ਮੇਰੀ। ਮੇਰੀ ਸੇਵਾ ਬਹੁਤ ਕਰਦੀ, ਨਵਾਉਂਦੀ ਹੈ, ਕੱਪੜੇ ਪਾਉਂਦੀ ਹੈ। ਹੁਣ ਤਾਂ ਅੱਗੇ ਤਾਂ ਨਹਾ ਲੈਂਦੀ ਸੀ, ਹੁਣ ਤਾਂ ਆਪ ਨਵਾਉਂਦੀ ਹੈ ਵਿਚਾਰੀ।
ਅ, ਮਾਂ ਦਿਵਸ ਆ ਜਿਹੜਾ ਅੱਜ ਮਨਾਇਆ ਜਾ ਰਿਹਾ ਹੈ। ਮਾਵਾਂ ਨੇ ਜਿਹੜੀਆਂ ਇੱਕ ਰੱਬ ਦਾ ਰੂਪ ਹੁੰਦੀਆਂ ਨੇ, ਮਾਵਾਂ ਪੁੱਤਾਂ ਨੂੰ ਕਿਵੇਂ ਪਿਆਰ ਕਰਦੀਆਂ ਨੇ, ਪੁੱਤ ਮਾਂ ਨੂੰ ਕਿਸ ਤਰ੍ਹਾਂ ਪਿਆਰ ਕਰਦੇ ਨੇ। ਇੱਕ ਸੌ ਤਿੰਨ ਸਾਲ ਦੀ ਮਾਤਾ ਬਚਨ ਕੌਰ ਨਾਭਾ ਦੇ ਪਿੰਡ ਸਹੌਲੀ ਦੇ ਵਿੱਚ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਪਰਿਵਾਰ ਆ ਜਿਹੜਾ ਉਸ ਮਾਤਾ ਨੂੰ ਪਿਆਰ ਕਰਦਾ ਜਿਸ ਦੀ ਉਮਰ ਇੱਕ ਸੌ ਤਿੰਨ ਸਾਲ ਆ। ਪੁੱਤ ਵੀ ਬੈਠਾ ਤੇ ਪੋਤ ਨੂੰ ਵੀ ਲਵੇ ਬੈਠੀ ਆ, ਪੜੋਤਿਆਂ ਵਾਲੀ ਆ। ਕਾਫੀ ਕੁਝ ਦੇਖਿਆ, ਗਰੀਬੀ ਦੇਖੀ, ਉੱਨੀ ਸੌ ਸੰਤਾਲੀ ਦਾ ਮਾਹੌਲ ਵੀ ਜਿਹੜਾ ਇਸ ਮਾਂ ਨੇ ਹੰਢਾਇਆ ਜਦੋਂ ਹੱਲੇ ਪਏ ਸਨ, ਕਿਸ ਤਰ੍ਹਾਂ ਪੰਜਾਬ ਵੰਡਿਆ ਗਿਆ ਸੀ, ਉਸ ਸਮੇਂ ਦੀਆਂ ਗੱਲਾਂ ਕਿ ਆਪਦੇ ਪੁੱਤਾਂ ਦੇ ਨਾਲ ਕੀਤੀਆਂ ਹੋਣੀਆਂ। ਛੇ ਪੁੱਤ ਸਨ ਤੇ ਦੋ ਧੀਆਂ ਸਨ। ਕਿਸ ਤਰ੍ਹਾਂ ਦੇਖਦੇ ਹੋ ਮਾਂ ਨੂੰ ਅੱਜ ਮਾਂ ਦਿਵਸ ਤੇ ਪਿਆਰ ਕਰ ਰਹੇ ਹੋ?
ਰੱਖ ਲੈਂਦਾ ਸੀ,
ਦੇਖੋ ਜੀ, ਮਾਂ ਤਾਂ ਤਾਂ ਅਸੀਂ ਦੇਣ ਦੇ ਨਹੀਂ ਸਕਦੇ।
ਕੋਠਾ ਭਰਿਆ ਪਿਆ ਮਿਰਚਾਂ ਦਾ,
ਹੂੰ
ਹਾਂਜੀ ਹਾਂਜੀ, ਮਾਂ ਤਾਂ ਸਾਡਾ ਬਹੁਤ ਪਿਆਰ ਕਰਦੇ ਸੀ, ਬਹੁਤ ਜ਼ਿਆਦਾ।
ਫੁੱਟੀਆਂ ਦਾ। ਮੀਂਹ ਆ ਗਿਆ।
ਕਿਸ ਤਰ੍ਹਾਂ ਲੱਗ ਰਿਹਾ, ਕਿੰਨਾ ਕੁ
ਹਾਂ, ਜਿਵੇਂ
ਹੱਥ ਗੰਜੇ ਨੂੰ ਛੱਡ ਕੇ ਸਿਰਹਾਣੇ ਡੱਬੀ ਲੈਂਦੀ, ਪਾਣੀ ਲੈਂਦੀ।
ਮਾਂ ਤੁਹਾਨੂੰ ਪਿਆਰ ਕਰਦੀ ਸੀ? ਮਾਂ ਜਦੋਂ ਤੁਸੀਂ ਦੇਖਦੇ ਤੇ ਪੜ੍ਹਦੇ ਤੇ ਕਿਵੇਂ ਤੁਹਾਨੂੰ ਪੜ੍ਹਾਇਆ ਗਰੀਬੀ ਦੇ ਵਿੱਚ?
ਦੇਖੋ ਜੀ, ਮਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ।
ਉੱਠ ਕੇ ਕੋਠੇ ਤੇ ਸਾਰੀਆਂ ਮਿਰਚਾਂ ਮੋਗੇ ਸੰਗੀ ਸਿੱਟੀਆਂ,
ਮੇਰੇ ਡੈਡੀ ਤੋਂ ਲੁਕੋ ਲੁਕੋ ਕੇ ਦੋ ਦੋ ਰੁਪਈਏ, ਪੰਜ ਪੰਜ ਰੁਪਈਏ ਉਹ ਪੜ੍ਹਾਈ ਮੌਕੇ ਮੈਨੂੰ ਦਿੰਦੀ ਰਹੀ। ਮੈਨੂੰ ਜਾਣੀ ਕਿ ਬਹੁਤ ਜ਼ਿਆਦਾ ਪਿਆਰ ਕੀਤਾ ਮਾਂ ਨੇ, ਮੈਨੂੰ ਪੜ੍ਹਾਇਆ, ਫਿਰ ਮੈਨੂੰ ਨੌਕਰੀ 'ਤੇ ਲਵਾਇਆ।
ਮੋਗੇ ਸੰਗੀ ਸਿੱਟੀ।
ਮਾਂ ਦੇ ਹੀ ਮੈਨੂੰ ਦੇਣਾ। ਫਿਰ ਉਹ ਤੋਂ ਬਾਅਦ 'ਚ ਜਦੋਂ ਅਸੀਂ ਭਾਈਆਂ ਦੇ ਵਿੱਚ ਬਟਵਾਰਾ ਹੋਇਆ, ਮੈਨੂੰ ਅੱਡ ਕੀਤਾ। ਮੇਰੀ ਮਾਂ ਨੇ ਪੁਰਾਣੇ ਜ਼ਮਾਨੇ ਦੀਆਂ ਮੈਨੂੰ ਪੰਜੇਬਾਂ ਦਿੱਤੀਆਂ ਵੀ ਤੂੰ ਆਪਣਾ ਗੁਜ਼ਾਰਾ ਕਰ ਪੁੱਤ, ਵੀ ਤੂੰ ਇਹ ਲੈ ਕੇ ਪੰਜੇਬਾਂ। ਮੈਨੂੰ ਬਹੁਤ ਮਤਲਬ ਸਟੈਂਡ ਕੀਤਾ। ਅੱਜ ਮੈਨੂੰ ਰੱਬ ਨੇ ਬਹੁਤ ਕੁਝ ਦਿੱਤਾ, ਪਰ ਮੇਰੀ ਜਿਹੜੀ ਮਾਂ ਦਾ ਉਹ ਮੈਂ ਕਦੇ ਵੀ ਦੇਣ ਨਹੀਂ ਭੁੱਲ ਸਕਦਾ ਜੀ।
ਬਿਲਕੁਲ, ਕਹਿੰਦੇ ਜਦੋਂ ਬਚਪਨ ਦੇ ਵਿੱਚ ਬੱਚਾ ਹੁੰਦਾ, ਮਾਂ ਬੱਚੇ ਦੀ ਸੇਵਾ ਕਰਦੀ, ਜਦੋਂ ਮਾਂ ਬੁਢਾਪੇ 'ਚ ਚਲੀ ਜਾਂਦੀ ਹੈ, ਫਿਰ ਕਹਿੰਦੇ ਬੱਚੇ ਸੇਵਾ ਕਰਦੇ ਨੇ।
ਦੇਖੋ ਜੀ, ਮਾਂ ਦੀ ਅਸੀਂ ਪੂਰੀ ਸੇਵਾ ਕਰਦੇ ਹਾਂ, ਹਰ ਟਾਈਮ ਮਾਂ ਦਾ ਪੂਰਾ ਧਿਆਨ ਰੱਖਦੇ ਹਾਂ, ਦਵਾਈ ਬੂਟੀ। ਅਤੇ ਜਿਵੇਂ ਹੁਣ ਮਾਂ ਦੀ ਇੱਕ ਸੌ ਤਿੰਨ ਸਾਲ ਉਮਰ ਹੋ ਗਈ, ਜਿਵੇਂ ਪਹਿਲਾਂ ਅੱਖਾਂ ਦਾ ਸੀ ਆਪਰੇਸ਼ਨ ਵਗੈਰਾ ਕਰਾਇਆ ਸੀਗਾ, ਐਨਕ ਲਵਾਈ। ਅਤੇ ਮੇਰੀ ਭਤੀਜ ਨੂੰਹ ਆ ਤਕਰੀਬਨ ਇਹ ਚੌਵੀ ਘੰਟੇ, ਦੇਖੋ ਮੈਂ ਤਾਂ ਬਾਹਰ ਰਹਿੰਦਾ, ਮੇਰੇ ਘਰ ਦੇ ਉਹ ਬਾਹਰ ਨੇ, ਅਤੇ ਇਹ ਚੌਵੀ ਘੰਟੇ ਇਹਨਾਂ ਦੀ ਦੇਖਭਾਲ ਕਰਦੇ ਨੇ। ਗਾਹਾਂ ਸਾਡੇ ਭਤੀਜੇ ਭਤੀਜਿਆਂ ਦੇ ਗਾਹਾਂ ਜਵਾਕ ਸਾਰੇ ਦੇਖਭਾਲ ਕਰਦੇ ਨੇ ਜੀ, ਮਾਤਾ ਦੀ ਬਹੁਤ ਸੇਵਾ ਕਰਦੇ ਨੇ।
ਬਿਲਕੁਲ, ਪਰਿਵਾਰ ਮਾਤਾ ਦੇ ਚਿਹਰੇ ਤੋਂ ਪਤਾ ਲੱਗ ਰਿਹਾ ਵੀ ਮਾਂ ਨੂੰ ਜਿਹੜਾ ਪਰਿਵਾਰ ਆ ਕਿੰਨਾ ਪਿਆਰ ਕਰਦਾ, ਕਿੰਨੀ ਸਾਂਭ ਸੰਭਾਲ ਇਸ ਮਾਂ ਦੀ ਕਰ ਰਿਹਾ। ਪਰ ਅੱਜ ਵਿਰਲੇ ਪੁੱਤ ਨੇ ਜਿਹੜੇ ਮਾਵਾਂ ਨੂੰ ਪਿਆਰ ਕਰਦੇ ਨੇ। ਜਿਸ ਤਰ੍ਹਾਂ ਬੱਚੇ ਵੀ ਨਾਲ ਬੈਠੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਪਿਆਰ ਕਰਦੇ ਮਾਂ ਨੂੰ?
ਬਹੁਤ ਜ਼ਿਆਦਾ ਪਿਆਰ ਕਰਦੇ ਆ ਜੀ, ਬਹੁਤ ਜ਼ਿਆਦਾ ਚੰਗੀ ਹੈ ਜੀ, ਬਹੁਤ ਜ਼ਿਆਦਾ ਸਾਨੂੰ ਪਿਆਰ ਕਰਦੀ ਹੈ ਇਹ। ਆਪਦੇ ਆਪ ਜੀ ਨਹਾ ਲੈਂਦੀ, ਆਪਦੇ ਆਪ ਉੱਪਰ ਚੜ੍ਹ ਕੇ ਸਾਰਾ ਬਾਥਰੂਮ ਵਗੈਰਾ ਸਾਰਾ ਕੁਛ ਆਪ ਕਰਦੀ ਹੈ ਇਹ।
ਜਾਣੀ ਉੱਚਾ ਉੱਚਾ ਸੁਣਦਾ ਕਿਸ ਤਰ੍ਹਾਂ?
ਹਾਂਜੀ, ਉੱਚਾ ਬਹੁਤ ਸੁਣਦਾ ਜੀ।
ਹੂੰ ਰੋਟੀ ਰਾਟੀ ਕੇ?
ਹਾਂਜੀ। ਰੋਟੀ ਵੈਸੇ ਖਾ ਲੈਂਦੀ ਹੈ, ਤਿੰਨੇ ਟਾਈਮ ਰੋਟੀ ਖਾਂਦੀ ਹੈ ਜੀ।
ਹੂੰ
ਦੁੱਧ ਵੀ ਪੀਂਦੀ ਹੈ ਜੀ, ਵਧੀਆ ਆਪਦੀ ਦਵਾਈ ਬੂਟੀ ਵਧੀਆ ਲੈ ਲੈਂਦੀ ਹੈ।
ਆ ਬਿਲਕੁਲ, ਜਿਸ ਤਰ੍ਹਾਂ ਅਸੀਂ ਗੱਲਬਾਤ ਕੀਤੀ ਆ ਮਾਂ ਦਿਵਸ ਤੇ, ਅਸੀਂ ਵੀ ਆਪਦੇ ਵੱਲੋਂ ਮਾਵਾਂ ਨੂੰ ਬਹੁਤ ਵਧਾਈ ਦਿੰਦੇ ਹਾਂ। ਅੱਜ ਦੀਆਂ ਮਾਵਾਂ ਨੇ ਜਿਹੜੀਆਂ ਬੜਾ ਪਿਆਰ ਕਰਦੀਆਂ ਨੇ ਬੱਚਿਆਂ ਨੂੰ, ਬਜ਼ੁਰਗ ਨੇ ਮਾਵਾਂ ਦੇ ਨਾਲ ਪੁੱਤ ਨੇ, ਪੁੱਤ ਨਾਲ ਮਾਵਾਂ ਨੇ। ਮਾਂ ਦਿਵਸ 'ਤੇ ਇੱਕ ਵਾਰੀ ਫੇਰ ਸਾਡੇ ਵੱਲੋਂ ਜਿਹੜੀ ਵਧਾਈ ਆ ਉਹ ਅਸੀਂ ਦੇ ਰਹੇ ਹਾਂ। ਪਰ ਸਹੌਲੀ ਪਿੰਡ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ, ਜਿੱਥੇ ਇੱਕ ਸੌ ਤਿੰਨ ਸਾਲ ਦੀ ਮਾਤਾ ਨੂੰ ਕਿਸ ਤਰ੍ਹਾਂ ਪਿਆਰ ਕਰਦੇ ਨੇ ਬੱਚੇ, ਪੋਤੇ ਪੜੋਤਿਆਂ ਵਾਲੀ ਆ ਜਿਹੜੀ ਇਸ ਮਾਤਾ ਨੂੰ ਤੁਸੀਂ ਮੰਜੇ ਤੇ ਬੈਠੀ ਨੂੰ ਦੇਖ ਸਕਦੇ ਹੋ। ਕਹਿੰਦੇ ਨਹਾਉਂਦੀ ਵੀ ਆਪਦੇ ਆਪ ਆ, ਕੱਪੜੇ ਵੀ ਪਹਿਨਦੀ ਆਪਦੇ ਆਪ ਆ, ਖਾਣਾ ਵੀ ਆਪਦੇ ਆਪ ਖਾਂਦੀ ਆ, ਪਰ ਉੱਚਾ ਜ਼ਰੂਰ ਸੁਣਦਾ। ਨਾਭਾ ਤੋਂ ਹਰਮੀਤ ਸਿੰਘ ਮਾਨ।